5 ਰੁਪਏ ਦੇ ਕੁਰਕੁਰਿਆਂ ਦੇ ਪੈਕਟ ਨੇ ਕਰਵਾ ਦਿੱਤਾ ਤਲਾਕ, ਕਾਰਨ ਸੁਣ ਕੇ ਹਰ ਕੋਈ ਹੋ ਗਿਆ ਹੈਰਾਨ। ਜਿੱਥੇ ਇੱਕ ਪਾਸੇ ਅੱਜਕੱਲ ਵਿਆਹ ਕਰਵਾਉਣ ਲਈ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਉੱਥੇ ਹੀ ਕੁਝ ਲੋਕ ਨਿੱਕੀਆਂ-ਨਿੱਕੀਆਂ ਗੱਲਾਂ ਤੇ ਤਲਾਕ ਲੈਣ ਨੂੰ ਮਿੰਟ ਲਗਾਉਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਹੁਣ ਤੱਕ ਤੁਸੀਂ ਪਤੀ ਪਤਨੀ ਵਿੱਚ ਤਲਾਕ ਹੋਣ ਦੇ ਬਹੁਤ ਸਾਰੇ ਕਾਰਨ ਸੁਣੇ ਹੋਣਗੇ, ਪਰ ਹੁਣ ਇੱਕ ਪਤਨੀ ਨੇ ਸਿਰਫ 5 ਰੁਪਏ ਦੇ ਕੁਰਕੁਰਿਆਂ ਦੇ ਪੈਕਟ ਲਈ ਹੀ ਆਪਣੇ ਪਤੀ ਤੋਂ ਤਲਾਕ ਲੈਣ ਲਈ ਕੇਸ ਕਰ ਦਿੱਤਾ। ਦਰਅਸਲ ਔਰਤ kurkure ਖਾਣ ਦੀ ਬਹੁਤ ਸ਼ੌਕੀਨ ਸੀ ਅਤੇ ਉਸ ਦਾ ਘਰ ਵਾਲਾ ਹਰ ਰੋਜ਼ ਉਸ ਦੇ ਲਈ kurkure ਲੈ ਕੇ ਆਉਂਦਾ ਸੀ, ਪਰ ਇੱਕ ਦਿਨ ਉਸ ਦਾ ਘਰ ਵਾਲਾ ਉਸ ਦੇ ਲਈ ਕੁਰਕੁਰਿਆਂ ਦਾ ਪੈਕਟ ਲਿਆਉਣਾ ਭੁੱਲ ਗਿਆ, ਜਿਸ ਕਾਰਨ ਔਰਤ ਨੇ ਇੰਨੀ ਗੱਲ ਵਧਾਈ ਕਿ ਰੁੱਸ ਕੇ ਆਪਣੇ ਪੇਕੇ ਚਲੀ ਗਈ ਅਤੇ ਕੁਝ ਦਿਨ ਬਾਅਦ ਹੀ ਤਲਾਕ ਲਈ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ। ਇਹ ਸਾਰੀ ਘਟਨਾ ਉੱਤਰ ਪ੍ਰਦੇਸ਼ ਦੇ ਆਗਰਾ ਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।